ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਆ ਸਾਰੇ ਠੀਕ ਹੋਵੋਗੇ ਜੀ। ਲਓ ਜੀ, ਬਹੁਤ ਦਿਨਾਂ ਬਾਅਦ ਵੀਡੀਓ ਲੱਗਿਆ ਸ਼ੂਟ ਕਰਨ ਜੀ। ਘੱਟੋ ਘੱਟ ਬਹੁਤ ਗੈਪ ਪੈ ਗਿਆ ਆਪਣਾ YouTube ਤੇ, ਤੇ ਉਸ ਕਰਕੇ ਆਪਾਂ ਹੁਣ ਲੱਗਿਆ ਵੀਡੀਓ ਸ਼ੂਟ ਕਰਨ। ਤੇ ਆਏ ਹੋਏ ਆ ਕ੍ਰੈਸ਼ਰ ਤੇ ਗੱਡੀ ਭਰਨ, ਤੇ ਲੱਗਿਆ ਵਾ ਭਰਨ। ਅੱਜ ਹੁਣ 10-15 ਮਿੰਟ ਦਾ ਬਲੌਗ ਬਣਾਵਾਂਗੇ ਅੱਜ ਆਪਾਂ। ਮੀਂਹ ਲੱਗਿਆ ਵਾ। ਲਓ ਜੀ ਬਾਈ, ਲੱਗ ਗਏ ਭਰਨ ਗੱਡੀ। ਉਰੇ ਇੱਕ ਗੱਡੀ ਹੋਰ ਹੈ ਆਪਣੀ ਕੰਪਨੀ ਦੀ, ਤੇ ਭਰਦੇ ਆ। ਲਓ ਜੀ, ਭਰ ਕੇ ਤੁਰ ਆਏ ਆਪਾਂ, ਸਰਸੇ ਦੇ ਪੁਲ ਤੇ ਪਹੁੰਚ ਗਏ ਜੀ। ਕਾਫੀ ਦਿਨਾਂ ਬਾਅਦ ਲੱਗੇ ਆ ਵੀਡੀਓ ਬਣਾਉਣ। ਬਣਾਉਣੀ ਥੋੜੀ ਜਿਹੀ ਕੀ ਆ ਆਪਾਂ ਨੇ, ਭੁੱਲ ਜਾਂਦੇ ਯਾਰ ਆਪਾਂ ਵੀਡੀਓ ਬਣਾਉਣੀ, ਹੋਰ ਗੱਲ ਕੁਛ ਨਹੀਂ। ਹਾਂ, ਜਾ ਰਹੇ ਹਾਂ ਜੀ ਸ੍ਰੀ ਚਮਕੌਰ ਸਾਹਿਬ, ਉੱਥੇ ਖਾਲੀ ਕਰਨੀ ਆਪਾਂ ਗੱਡੀ। ਜਿਹੜਾ ਨਵਾਂ ਰੋਡ ਬਣਦਾ ਭਾਰਤਮਾਲਾ ਰੋਡ, ਉਹਦੇ ਤੇ ਖਾਲੀ ਹੋਣੀ ਆ ਜੀ। ਦੇਖਦੇ ਜਾ ਕੇ, ਮਿਲਦੇ ਆਂ। ਵੀਡੀਓ 'ਚ ਸਾਲ ਕੁ ਦਾ ਗੈਪ ਪੈਣੇ ਕਰਕੇ ਉੱਪਰ ਥੱਲੇ ਜੇ ਹੋ ਗਿਆ ਕੰਮ ਬਾਈ। ਹੁਣ ਉਹਦੇ ਕਰਕੇ ਹੁਣ ਲਗਾਤਾਰ ਬਣਾਏ ਕਰੂੰਗੇ, ਭਾਵੇਂ 10 ਮਿੰਟ ਦਾ ਹੀ ਬਲੌਗ ਬਣਾਈਏ ਤੇ ਬਣਾਏ ਕਰੂੰਗੇ ਹੁਣ, ਕਿਉਂਕਿ ਰੋਜ਼ ਵੀਡੀਓ ਇੱਕੇ ਰੂਟ ਆਉਂਦਾ ਆਪਣੇ ਕੋਲ ਜੀ, 5-7 ਦਿਨਾਂ ਬਾਅਦ ਚੇਂਜ ਹੁੰਦਾ। ਉਹਦੇ ਕਰਕੇ ਆਪਾਂ ਫਿਰ ਘੱਟ ਵੱਧ ਬਣਾਈ ਦੀ। ਹੁਣ ਬਣਾਏ ਕਰੂੰਗੇ ਘਰਾਂ ਵੀ, ਭਾਵੇਂ ਹਫਤੇ ਦਾ ਇੱਕੇ ਬਣਾਏ ਕਰੀਏ ਬਲੌਗ, ਹਫਤਾ ਇਕੱਠਾ ਵੀਡੀਓ ਬਣਾ ਲਿਆ ਕਰਨੀ ਆ, ਫਿਰ ਪਾਏ ਕਰਾਂਗੇ ਜੀ। ਹਾਂ, ਬਾਕੀ ਲੱਗੇ ਹੋਏ ਆ ਜੀ, ਜਾ ਰਹੇ ਆ ਬਸ ਚਮਕੌਰ ਨੂੰ। ਇੱਕ ਫੋਨ ਫਾਨ ਚੇਂਜ ਕਰੇ ਆ, ਉਹਦੇ ਕਰਕੇ ਸਾਰਾ ਸਿਸਟਮ ਜਿਹਾ ਉੱਧਰ ਉੱਧਰ ਹੋ ਗਿਆ ਤਾ। ਚੈਨਲ ਜਿਹਦਾ ਪਾਸਵਰਡ ਦਾ ਗੜਬੜੀ ਜਿਹੀ ਹੋ ਗਈ ਸੀ, ਉਹਦੇ ਕਰਕੇ ਫਿਰ ਉਹ ਕਰਿਆ ਏ। ਹੁਣ ਬਣਾਏ ਕਰੂੰਗੇ ਲਗਾਤਾਰ। ਰੀਲਾਂ ਰੂਲਾਂ ਤਾਂ ਪਾਉਂਦੇ ਰਹਿੰਦੇ ਆ, ਰੀਲਾਂ ਵਾਲਾ ਤਾਂ ਚੱਲੀ ਜਾਂਦਾ ਸਿਸਟਮ ਆ। YouTube ਦਾ ਥੋੜਾ ਜਿਹਾ ਹੋਇਆ ਵਾ, ਤਾਂ ਹੁਣ ਤੁਹਾਨੂੰ ਲਗਾਤਾਰ ਕੰਟੀਨਿਊ ਰਵਾਂਗੇ। ਚਲੋ।
ਦੇਖੋ ਜੀ, ਥੋੜੀ ਜਿਹੀ ਨਾਲੇ ਵੀਡੀਓ ਦੀ ਕੁਆਲਿਟੀ ਦੱਸਿਓ ਕਿਵੇਂ ਹੈ। ਇਹਦੇ ਕਰਕੇ ਵੀ ਥੋੜਾ ਜਿਹਾ ਕੁ ਰੁਕੇ ਵੇ ਤੇ ਹੁਣ ਵੀਡੀਓ ਵਧੀਆ ਆਇਆ ਕਰੂੰਗੇ ਸਾਫ। ਖੱਡੇ ਜੇ ਪੁਲਾਂ ਬਹੁਤ ਗਲਤ ਹੈ।
ਉਧਰ ਨਹਿਰ ਫੁੱਲ ਛੱਡੀ ਵੀ ਹੈ। ਕਨਵਰ ਭਾਈ ਕਾ ਫੋਨ ਆ ਗਿਆ। ਹਾਂਜੀ ਮਿੱਤਰੋ, ਪਹੁੰਚ ਗਏ ਜੀ ਸੀਗਲ ਇੰਡੀਆ ਕੰਪਨੀ, ਭਾਰਤਮਾਲਾ ਰੋਡ ਦਾ ਠੇਕਾ ਇਹਨਾਂ ਕੋਲ। ਆਹ ਪਲਾਂਟ ਲੱਗਿਆ ਵਾ ਇੱਧਰ, ਕੋ ਲੱਗਿਆ ਵਾ ਇੱਧਰ, ਇੱਥੇ ਦਾ ਇੱਕ ਫੱਟ ਹੋ ਗਿਆ ਉਹ, ਆਹ ਲੁੱਕ ਪਲਾਂਟ ਇੱਧਰ ਹੀ। ਤੇ ਬੈਠੇ ਆ ਬਸ, ਸੈਂਪਲ ਪਰਚੀਆਂ ਦੇ ਆਏ, ਹੁਣ ਉਹਨਾਂ ਨੇ ਸੈਂਪਲ ਲੈਣ ਆਉਣਾ ਤੇ ਸੈਂਪਲ ਲੈ ਕੇ ਆਉਣਾ, ਉਹਤੇ ਬਾਅਦ ਦੇਖਦੇ ਆ ਕਦ ਖਾਲੀ ਕਰਾਉਂਦੇ ਆ। ਪਰਚੀਆਂ ਦੇ ਆਏ, ਹੁਣ ਸੈਂਪਲ ਲੈਣ ਆਉਂਗੇ, ਉਹਦੇ ਬਾਅਦ ਸੈਂਪਲ ਗਰਮ ਠੰਡਾ ਜਿਹਾ ਕਰਨਾ ਰੇਤੇ ਦਾ ਇਹਨਾਂ ਨੇ, ਫਿਰ ਚੈੱਕ ਕਰਨਾ ਸਿਲਟ ਸੁਲਟ, ਉਹਤੇ ਬਾਅਦ ਫਿਰ ਇਹ ਖਾਲੀ ਕਰਾਉਂਦੇ ਆ ਜੀ। ਕੰਡਾ ਹੋਣਾ ਉੱਥੇ, ਜਿੱਦਾਂ ਆਹ ਗੱਡੀ ਦਾ ਕੰਡਾ ਹੋ ਰਿਹਾ, ਉਹ ਪਿੱਛੇ ਕੰਡਾ ਹੋ ਕੇ ਫੇਰ ਖਾਲੀ ਹੋਣਾ ਇਹ। ਤੇ ਹੁਣ ਬੈਠੇ ਆ ਤੇ ਆਪਣੀਆਂ ਪਿੱਛੇ ਵੀ ਆ ਗੱਡੀਆਂ ਦੋ ਖੜੀਆਂ ਤੇ ਬੈਠੇ ਆ ਹੁਣ ਬਸ ਵੇਟ 'ਚ ਉਹਨਾਂ ਦੀ 'ਚ। ਕਿਆ ਕਹਿੰਦੇ ਆ, ਦੇਖਦੇ ਆ ਹੁਣ ਜਾ ਕੇ ਆਉਂਦੇ ਆ। ਘੰਟਾ ਹੋ ਗਿਆ, ਘੰਟਾ ਕੁ ਲਾਉਂਦੇ ਸੈਂਪਲ ਨੂੰ, ਬਾਕੀ ਫੇਰ ਜਾ ਕੇ ਆਉਂਦੇ। ਹੁਣ ਦੇਖੋ ਕਿਆ ਕਹਿੰਦੇ। ਬਾਕੀ ਥੋੜ੍ਹਾ ਜਿਹਾ ਮਾਲ ਜ਼ਿਆਦਾ ਸਟਾਕ ਹੋਇਆ ਵਾ, ਉਹਦੇ ਕਰਕੇ ਥੋੜ੍ਹਾ ਜਿਹਾ ਲੇਟ ਖਾਲੀ ਕਰਾਉਂਦੇ ਆ ਇਹ ਪਰਚੀਆਂ, ਲੇਟ ਦਿੰਦੇ ਓਕੇ ਕਰਕੇ। ਚਲੋ ਬਾਕੀ ਬਾਹਰ ਨਿਕਲ ਕੇ ਦਿਖਾਉਂਦਾ ਤੁਹਾਨੂੰ ਮੈਂ ਸਾਰੀ। ਲਓ ਜੀ ਬਾਈ, ਪਰਚੀ ਆ ਗਈ ਪਾਸ ਹੋ ਕੇ, ਕਰਦੇ ਆ ਖਾਲੀ ਹੁਣ। ਟਾਈਮ ਤਾਂ ਲੱਗ ਗਿਆ ਕਾਫੀ, 3-4 ਘੰਟੇ ਖਰਾਬ ਹੋ ਗਏ ਉਰੇ। ਹੁਣ ਕਰਦੇ ਆ ਖਾਲੀ। ਦੂਜੀਆਂ ਗੱਡੀਆਂ ਉਹ ਖੜੀਆਂ ਦੋ। ਹਾਂ।
ਲਓ ਜੀ, ਕੰਡੇ ਤੇ ਚਾੜ੍ਹ ਦਈਏ ਪਰਚੀ। ਆ ਗਿਆ ਕੰਡਾ। ਕੀ ਕਰਾਉਂਦੇ ਉਹ। ਚੱਕ ਠਾ ਖੁੱਲਾ। ਇੱਧਰ ਦੇਖਾਂ, ਇੱਧਰ ਵੀ ਫੁੱਲ ਹੈ ਬਾਈ, ਇੱਧਰ ਵੀ ਜਗ੍ਹਾ ਫੁੱਲ ਹੈ, ਫੁੱਲ ਹੈ ਜਗ੍ਹਾ, ਇੱਧਰ ਵੀ ਜਗ੍ਹਾ ਫੁੱਲ ਹੈ। ਖਾਲੀ ਹੋ ਗਈ, ਤੀਜੀ ਗੱਡੀ ਰਹਿ ਗਈ ਖਾਲੀ ਹੋਣ ਤੇ। ਇਹ ਤਾਂ ਜਗ੍ਹਾ ਇੰਨੀ ਫੁੱਲ ਹੋ ਗਈ। ਪਰ ਟਿੱਪਰਾਂ ਦਾ ਇਹੀ ਉਹ ਹੈ, ਖਾਲੀ ਹੋਣ ਨੂੰ ਟਾਈਮ ਨਹੀਂ ਲੱਗਦਾ, ਇੱਕ ਵਾਰੀ ਪਾਸ ਹੋ ਜਾਵੇ ਬਸ। ਕਦੇ ਮਰੀ ਦੀ ਲਾਹ ਕੇ 5 ਮਿੰਟਾਂ 'ਚ। ਕਰ ਦੋ, ਖਾਲੀ ਕਰ ਦੋ, ਚੱਲੀਏ।
ਤੇ ਚਾਹ ਚੂਹ ਪੀ ਕੇ ਹਟੇ ਪਹਿਲਾਂ। ਸੀਗਲ ਇੰਡੀਆ ਕੰਪਨੀ ਹੈ, ਸੀਗਲ ਇੰਡੀਆ ਕੰਪਨੀ। ਯਾ ਆਹੋ। ਵਾਹ, ਹੁਣ ਸਾਲ 2 ਸਾਲ ਦਾ ਕੰਮ ਰਹਿ ਗਿਆ ਇੱਧਰਲੀ ਸਾਈਡ, ਪਰਾਂ ਜਾਣਾ ਪਲਾਂਟ ਪੱਟ ਹੋ ਗਏ। ਲਓ ਜੀ, ਮੁੜ ਕੇ ਫੇਰ ਉੱਥੇ ਹੀ ਆ ਗਏ। ਕੰਡਾ ਕਰਾ ਕੇ ਹੁਣ ਚੱਲੀਏ ਪਹੁੰਚ ਲੈ ਕੇ ਘਰਾਂ ਨੂੰ। ਪੂਰਾ ਬਾਈ ਹੈ। ਉਹ ਬਾਈ ਹੋ ਗਈ ਖਾਲੀ। ਕਿਆ ਕੁਛ ਆਇਆ ਏ? 7 ਟਨ 215 ਕਿਲੋ ਕੱਟ ਲਿਆ, 34 ਟਨ ਉਤਰਿਆ ਏ, 345। ਲਓ ਜੀ ਬਾਈ, ਆਹ ਰੋਡ ਬਣ ਰਿਹਾ ਹੈ ਭਾਰਤਮਾਲਾ ਨਵਾਂ। ਤੇ ਇਹ ਰੋਡ ਇੱਧਰ ਨੂੰ ਗਿਆ, ਇੱਧਰ ਨੂੰ ਗਿਆ ਹੈਗਾ ਚਮਕੌਰ ਸਾਹਿਬ ਨੂੰ, ਤੇ ਪਿੱਛੇ ਨੂੰ ਜਿੱਧਰ ਆਪਾਂ ਖਾਲੀ ਕਰੀ ਆ ਉੱਧਰ ਨੂੰ ਗਿਆ ਰੋਪੜ ਵੱਲ ਨੂੰ। ਉੱਧਰ ਪੁਲ ਪਲ ਜੇ ਰਹਿ ਗਏ, ਬਾਕੀ ਤਿਆਰ ਹੈ ਰੋਡ। ਆਪਾਂ ਇੱਧਰ ਨੂੰ ਜਾਂਦੇ ਘੁੰਮ ਕੇ ਉੱਪਰ ਨੂੰ ਪੱਕੇ ਪੱਕੇ, ਉੱਧਰ ਪੁਲ ਜਿਹੇ ਦੇ ਪੈਪ ਪੂਪ ਜੇ ਖੜੇ ਹੋਏ ਆ। ਤੇ ਇੰਨਾ ਉੱਚੀ ਰੋਡ ਹੈ ਇਹਦੇ ਖੇਤਾਂ ਨਾਲੋਂ ਆਦੇ। ਤੇ ਬਸ ਸੈੱਟ ਹੈ ਕੰਮ। ਤੇ ਤੁਹਾਨੂੰ ਗਾਹਾਂ ਦਿਖਾਉਂਦਾ ਯੂ ਟਰਨ ਜਾਂਦਾ ਇੱਕ। ਆਹ ਦੇਖੋ ਜਿਹੜਾ ਆਹ ਰੋਡ ਹੈ ਉੱਪਰ ਤੇ ਟੱਪਦੇ ਜਿਹੜੇ ਇਹਦੇ ਰੋਡ, ਇਹ ਸ਼ਹਿਰਾਂ ਚੋਂ ਚੱਕ ਕੇ ਟ੍ਰੈਫਿਕ ਇਹਦੇ ਵਿੱਚ ਚੜਾਉਣ ਵਾਸਤੇ ਹੈ ਜੀ ਸਾਰੀ। ਉਹ ਆ ਗਈ ਹੁਣ ਜਿਹਨੇ ਮੋਰਿੰਡੇ ਨੂੰ ਜਾਣਾ ਏ, ਇੱਥੇ ਤੇ ਆਪਣਾ ਪਰਾਂ ਦੇ ਜਾਣੇ ਵਾਲਾ ਉਹ ਹੈ, ਉੱਧਰ ਤੇ ਜਾ ਕੇ ਆਏ ਘੁੰਮ ਕੇ ਆਉਣਾ ਜਿਹਨੇ ਆ ਕੇ ਇਸ ਰੋਡ ਨੂੰ ਪੈ ਜਾਣਾ, ਜਿਹਨੇ ਪਰਾਂ ਨੂੰ ਜਾਣਾ ਉੱਧਰ ਨੂੰ ਲੰਘ ਜਾਣਾ ਜੀ। ਇੱਦਾਂ ਰੋਡ ਘੁੰਮ ਕੇ ਆਉਂਦਾ ਹੈ। ਆਹ ਦੇਖੋ, ਆਹ ਰੋਡ ਹੈ, ਇਹਦੇ ਥੱਲੇ ਤਾਂ ਲੰਘਦਾ। ਇੱਧਰ ਗੋਲ ਧਾਰਾ ਬਣ ਰਿਹਾ ਹੈ, ਇੱਧਰ ਇੱਥੇ ਹੈ, ਇਹ ਗਿਆ ਮੋਰਿੰਡੇ ਨੂੰ। ਠੀਕ ਹੈ ਜੀ। ਇੱਦਾਂ ਪੁਲ ਟੱਪਦੇ ਇਹਦੇ ਪਰ ਤੇ ਸਾਰੇ ਹੀ, ਵੀ ਬ੍ਰੇਕ ਨਾ ਪਵੇ, ਉਹ ਰੋਡ ਹੈ ਇਹ।
ਬਾਹਰਲੇ ਦੇਸ਼ਾਂ ਨਾਲ ਕਾਰੋਬਾਰ ਵਧਾਉਣ ਵਾਸਤੇ ਉਹ ਤਾਂ ਹੈ ਰੋਡ, ਬਾਹਰਲੇ ਦੇਸ਼ ਸਾਊਦੀ ਅਰਬ ਉੱਧਰ ਸਾਰਾ ਤਾਂ ਹੈ ਬਾਰਡਰ ਖੁੱਲ੍ਹਣੇ ਜਿਹੜੇ ਉਹ ਰੋਡ ਹੈ। ਆ ਸਿੱਧਾ ਲੰਘ ਗਿਆ ਲੁਧਿਆਣੇ ਨੂੰ, ਚਮਕੌਰ ਵਾਲੇ ਰੋਡ ਪਰ ਤੇ ਟੱਪ ਕੇ ਗਾਹਾਂ ਨਹਿਰ ਪਰ ਤੇ ਟੱਪਣਾ ਹੈ, ਉੱਥੇ ਪੁਲ ਲੱਗ ਰਿਹਾ। ਤੇ ਆਪਾਂ ਹੁਣ ਆਹ ਚਮਕੌਰ ਨੂੰ ਜਾਣਾ। ਉੱਧਰ ਪੁਲੀ ਬਣਦੀ ਤਾਂ ਆਪਾਂ ਇੱਧਰ ਰੋਂਗ ਸਾਈਡ ਪਾ ਕੇ ਲੈ ਕੇ ਆਉਂਦੇ ਥੋੜ੍ਹੀ ਜਿਹੀ ਗੱਡੀਆਂ। ਹਾਲੇ ਰੋਡ ਚਾਲੂ ਨਹੀਂ ਨਾ ਹੋਇਆ ਜੀ ਇਹ, ਤਾਂ ਕਰਕੇ ਚੱਲੀ ਜਾਂਦਾ ਇਹ। ਤੇ ਇੰਨਾ ਉੱਚੀ ਹੈ ਇਹ। ਤੁਹਾਡਾ ਇਸ ਰੋਡ ਪਰ ਟੋਲ, ਇੱਕ ਟੋਲ ਹੋਊਗਾ ਮੇਨ ਇਹਦੇ ਪਰ, ਤੇ ਉਹਦੇ ਬਾਅਦ ਫਿਰ ਐਦਾਂ ਟੋਲ ਲੱਗਣੇ ਆ। ਦੇਖੋ ਜਿਹੜੀ ਚਮਕੌਰ ਤੇ ਟ੍ਰੈਫਿਕ ਚੜੂਗੀ ਇਹਦੇ ਪਰ, ਇਹ ਇੱਥੇ ਉਹਨੂੰ ਇੱਥੇ ਟੋਲ ਦੇ ਦੇਣਾ ਉਹਨਾਂ ਨੇ, ਜਿਹੜਾ ਆਹ ਹੈ ਇੱਥੇ ਟੋਲ ਲੱਗੂਗਾ ਆਟੋਮੈਟਿਕ, ਉਰੀ ਕੱਟ ਆਉਣਾ। ਉਹਦੇ ਬਾਅਦ ਬ੍ਰੇਕ ਨਹੀਂ ਪੈਣੀ, ਇੱਕ ਮੇਨ ਟੋਲ ਹੋਊਗਾ ਇਸ ਰੋਡ ਪਰ ਬਸ ਉੱਪਰ ਸਕੈਨਿੰਗ ਵਾਲਾ। ਜਿਹੜਾ ਕਟਾ ਕੇ ਆਇਆ ਹੋਇਆ ਠੀਕ ਹੈ, ਜਿਹੜਾ ਨਹੀਂ ਉਹਦਾ ਦੁਬਾਰਾ ਲੱਗ ਜਾਣਾ। ਆਹ ਟ੍ਰੈਫਿਕ ਗਈ ਚਮਕੌਰ ਨੂੰ ਸਾਰੀ ਇੱਥੇ ਤੇ। ਆਹ ਦੇਖੋ ਆਪਾਂ ਹੁਣ ਚਮਕੌਰ ਨੂੰ ਜਾ ਰਿਹਾ, ਚਮਕੌਰ ਨੂੰ ਗਏ ਨੂੰ। ਠੀਕ ਹੈ ਜੀ। ਲੜਾਈ ਹੋ ਗਈ ਤੀ ਲੜਾਈ। ਆਹ ਚਮਕੌਰ ਸਾਹਿਬ ਦਾ ਨਵਾਂ ਗੇਟ ਬਣ ਰਿਹਾ ਜੀ। ਇੱਕ ਇੱਧਰਲੀ ਸਾਈਡ ਐਂਟਰੀ ਤੇ ਇੱਕ ਉੱਧਰਲੀ ਸਾਈਡ ਐਂਟਰੀ ਤੇ, ਦੋਨੇ ਐਂਟਰੀ ਗੇਟ ਬਣ ਰਹੇ ਇਹ। ਠੀਕ ਹੈ ਜੀ। ਤੇ ਆਹ ਗੇਟ ਬਣ ਰਹੇ ਆ। ਕੋਈ ਬਾਈ ਇੱਕ ਗੇਟ ਆ ਹੈ ਬਾਜ਼ਾਰ 'ਚ ਵੀਡੀਓ ਨਹੀਂ ਬਣਾਈ, ਫਿਰ ਫੋਨ ਆ ਗਿਆ ਦਾ ਵਿੱਚ, ਹੁਣੇ ਕੱਟਿਆ ਫੋਨ। ਇੱਕ ਗੇਟ ਆ ਹੈ, ਇਹ ਦੋ ਗੇਟ ਬਣ ਰਹੇ ਚਮਕੌਰ ਸਾਹਿਬ ਦੇ। ਤੇ ਕਿੰਨੇ ਕਿਲੋਮੀਟਰ ਹੈ ਰੋਪੜ? ਰੋਪੜ ਨਹੀਂ ਹੈਗਾ। ਲੋ ਵੀ ਬਰਸਾਤ ਦਾ ਟਾਈਮ ਹੈ, ਚੱਕਰ ਇੱਕ ਇੱਕ ਲੱਗਦਾ ਹੈ, ਕੰਮ ਠੰਡਾ ਜਿਹਾ ਥੋੜਾ ਜਿਹਾ। ਚੱਲ ਵੀ ਗੱਡੀ ਵਾਲਿਆ, ਗੱਡੀ ਵਾਲਿਆ।
ਜਿਹੜੀ ਬੋਲੀ ਉਹ ਬਾਈ, ਜਿਹੜੀ ਆਪਾਂ ਚਲਾਉਂਦੇ ਗੱਡੀ, ਫਿਰ ਉਹ ਐਂ ਜਾਂਦੀ ਬੋਲੀਆਂ ਪਾਉਂਦੀ। ਬਾਕੀਆਂ ਪਾਉਂਦੀ ਜਾਂਦੀ, ਬਾਕੀਆਂ ਪਾਉਂਦੀ ਏਦਾਂ। ਮੀਟਰ ਮੂਟਰ ਮੇਰੇ ਵਾਲੇ ਵੀ ਨਹੀਂ ਚੱਲਦੇ, ਇਹਦੇ ਵੀ ਨਹੀਂ ਚੱਲਦੇ। ਜਿਹੜੇ ਮੀਟਰ ਮੂਟਰ ਨਹੀਂ ਚੱਲਦੇ ਹੁੰਦੇ, ਉਹ ਫਿਰ ਥੱਲੇ ਵੀ ਹੁੰਦਾ ਕੰਮ ਜਿਹਾ ਉਹਦਾ ਸਾਰਾ ਹੀ, ਕੋਈ ਲਿਮਟ ਨਹੀਂ। ਲਓ ਜੀ, ਰੋਪੜ ਪਹੁੰਚ ਗਏ। ਬਸ ਹੁਣ ਗੇੜਾ ਕੋਈ ਹੈ ਨਹੀਂ। 4, 4:30 ਹੋ ਗਏ, ਅੱਧੇ 5 ਵੱਜਣੇ ਵਾਲੇ ਹੋ ਗਏ। ਹੁਣ ਆਪਾਂ ਨੇ ਜਾਣਾ ਘਰਾਂ ਨੂੰ। ਤੇ ਬਣ ਗਈ ਬਸ ਵੀਡੀਓ। ਬਾਕੀ ਘਰਾਂ ਦੇਖਦੇ ਆ, ਜੇ ਮਾੜੀ ਮੋਟੀ ਹੋਈ ਤਾਂ ਸ਼ੂਟ ਕਰ ਲਾਂਗੇ। ਝੋਟੇ ਜਾਂਦੇ ਰੁਕਦੇ।
ਬਾਡੀ ਵਾਲੀ ਗੱਡੀ ਨਾਲਾਗੜ੍ਹ ਯੂਨੀਅਨ ਦੀ ਦੇਖਣੀ ਨਵੀਂ ਤੇ ਨਵੀਂ, ਟਿੱਪਰ ਰੋਪੜ ਜ਼ਿਲ੍ਹੇ ਦੇ ਨਵੇਂ ਤੇ ਨਵੇਂ। ਬਸ ਇਹੀ ਦੋ ਗੱਲਾਂ। ਨਵੇਂ ਤੇ ਨਵਾਂ ਟਿੱਪਰ ਦੇਖਣਾ ਹੋਵੇ ਰੋਪੜ ਜ਼ਿਲ੍ਹਾ, ਠੀਕ ਹੈ ਜੀ। ਬਾਡੀ ਵਾਲੀ ਗੱਡੀ ਸਭ ਨਾਲੋਂ ਨਵੀਂ, ਸ਼ਿੰਗਾਰੀ ਵੀ ਕਰੀ ਵੀ, ਉਹ ਨਾਲਾਗੜ੍ਹ ਯੂਨੀਅਨ। ਉਹ ਸਾਡੇ ਦਿਲ ਵਿੱਚ ਪੰਜਾਬ ਵਸੇ, ਭਾਵੇਂ ਲੱਖ ਪਰਦੇਸੀ ਹੋਈਏ ਹੈਂ। ਤੋਰ ਲੈ ਭਈਆ, ਤੋਰ ਲੈ ਭਈਆ, ਤੋਰ ਲੈ ਭਈਆ ਜੀ। ਏਦਾਂ ਨਹੀਂ ਇਹਨਾਂ ਦਾ ਪਤਾ ਲੱਗਦਾ ਹੈਗਾ। ਆ ਗਿਆ ਮੂਹਰੇ। ਹਾਂ। ਚਲੋ ਕੋਈ ਸੜਕ ਟੁੱਟ ਗਈ, ਚੱਲਿਆ ਜਾਲ ਤੇ ਪੱਥਰ ਹੜ੍ਹ ਕਰਕੇ ਟੁੱਟ ਗਿਆ ਹੋਣਾ ਕੋਈ ਜੁਗਾੜਮੈਂਟ। ਘੋੜੇ ਪਰ ਲੱਦਿਆ ਵਾ ਜਾਲ ਨਾਲੇ ਪੱਥਰ, ਲੱਗੂਗਾ ਕਿਤੇ। ਤੇ ਪਾਣੀ ਬਹੁਤ ਆਇਆ ਵਾ ਐਤਕੀ। ਸਾਫ਼ ਕਰਨ ਲੱਗੇ ਵੀ ਸ਼ੁਕਰ ਹੈ ਤੁਸੀਂ ਵੀ ਸਾਫ਼ ਕਰਿਆ ਜਦ ਬਣਿਆ ਇਹ। ਸੁਆਹ ਹੀ ਸੁਆਹ ਪਈ ਸੀ ਇਹਦੇ ਪਰ। ਤੇ ਉੱਥੇ ਤੇ ਗੱਡੀਆਂ ਨਿਕਲਦੀਆਂ ਪੁਲ ਦੇ ਥੱਲੇ ਤੇ ਸੁਆਹ ਵਾਲੀਆਂ।
ਪੁਲ ਅਹਿਮਦਪੁਰ ਵਾਲਾ। ਲਓ ਜੀ, ਪਹੁੰਚ ਚੱਲੇ ਘਰਾਂ ਆਪਾਂ। ਆਹ ਪੁਲ ਟੱਪ ਕੇ ਅਗਲਾ ਕੱਟ ਆਪਣੇ ਪਿੰਡ ਦਾ ਆਉਂਦਾ ਬਾਈ। ਤੇ ਕਰਦਾ ਫੋਨ ਮੈਂ ਹੁਣ ਗੇਟ ਖੁਲ੍ਹਾਣੇ ਨੂੰ। ਪਹੁੰਚ ਗਏ, ਹੁਣ ਗੇਟ ਖੋਲ੍ਹਦੇ ਆਂ। ਲਓ ਜੀ ਬਾਈ, ਘਰਾਂ ਆ ਗਏ ਜੀ। ਤੇ ਇਹ ਕੱਪੜੇ ਕੁੱਪੜੇ ਜੇ ਚੇਂਜ। ਤੇ ਹੁਣ ਕਰਦੇ ਆਂ ਬਲੌਗ ਦੀ ਸਮਾਪਤੀ। ਠੀਕ ਹੈ ਜੀ, ਮਿਲਦੇ ਆਂ ਕਿਸੇ ਨਵੀਂ ਵੀਡੀਓ ਦੇ ਵਿੱਚ। ਇਹ ਬਲੌਗ ਇੱਥੇ ਤੱਕ ਰਹੇ ਤਾਂ ਆਪਣੀ ਵੀਡੀਓ, ਨਵੀਂ ਵੀਡੀਓ 'ਚ ਮਿਲਦੇ ਆਂ ਜੀ।